ਗਊ ਮਾਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਗਊ ਮਾਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਗਊ ਮਾਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ।
ਗਊ ਮਾਤਾ ਕੀ, ਗਊ ਮਾਤਾ ਕੀ ਜੈ। ਸ਼੍ਰੀ ਰਾਮ ਜੈ, ਸ਼੍ਰੀ ਰਾਮ ਜੈ, ਸ਼੍ਰੀ ਰਾਮ ਜੈ, ਸ਼੍ਰੀ ਰਾਮ। ਗਊ ਮਾਤਾ ਕੀ। ਡਾਕਟਰ ਸਾਹਿਬ ਦੀ ਟੀਮ ਜਿਹੜੀ ਰਾਤ ਨੂੰ ਲੱਗੀ ਰਹੀ ਹੈ, ਤੁਹਾਡੇ ਸਹਿਯੋਗ ਨਾਲ ਜਿਹੜੀ ਗਾਵਾਂ ਸੀਗੀਆਂ ਉਹਨਾਂ ਨੂੰ ਸ਼ਿਫਟ ਵੀ ਕੀਤਾ ਗਿਆ ਹੈ, ਠੀਕ ਹੈ। ਉਹਦੇ ਬਾਅਦ ਪਰਚਾ ਦਰਜ ਕਰਨ ਤੋਂ ਬਾਅਦ ਜਿਹੜੀ ਸਭ ਤੋਂ ਪਹਿਲਾਂ ਕਾਰਵਾਈ ਹੁੰਦੀ ਹੈਗੀ ਹੈ, ਉਹ ਐਵੀਡੈਂਸ ਬੇਸਡ ਜਿਹੜੀ ਕਾਰਵਾਈ ਚੱਲਦੀ ਹੈ। ਅਸੀਂ ਐਕਸਪਰਟ ਨਹੀਂ ਹੈਗੇ, ਜਿਹੜੇ ਡਾਕਟਰ ਸਾਹਿਬਾਨ ਐਕਸਪਰਟ ਹੁੰਦੇ ਆ। ਡਾਕਟਰ ਸਾਹਿਬ ਦੀ ਜੋ ਰਿਪੋਰਟ ਆਊਗੀ ਅਸੀਂ ਤੁਹਾਨੂੰ ਵੀ ਦਿਖਾਵਾਂਗੇ ਤੇ ਉਸ ਐਵੀਡੈਂਸ ਦੇ ਆਧਾਰ ਤੇ ਜਿਹੜੀ ਤਫਤੀਸ਼ ਅੱਗੇ ਵਧਾਈ ਜਾਊਗੀ। ਇਸ ਵੇਲੇ ਅਸੀਂ ਕਿਸੇ ਵੀ ਐਂਗਲ ਨੂੰ ਨਕਾਰ ਨਹੀਂ ਰਹੇ ਹਾਂ, ਹਰ ਪੱਖ ਨੂੰ ਅਸੀਂ ਡੂੰਘਾਈ ਨਾਲ ਵਿਚਾਰਾਂਗੇ ਕਿ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਹੈ ਜਾਂ ਕੁਝ ਹੋਰ ਵੀ ਜਿਹੜਾ ਹੋ ਸਕਦਾ ਹੈ। ਕਿਸੇ ਚੀਜ਼ ਨੂੰ ਅਸੀਂ ਨਾ ਨਹੀਂ ਕਰਦੇ, ਪਰ ਅਸੀਂ ਐਵੀਡੈਂਸ ਬੇਸਡ ਹੀ ਜਿਹੜੀ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਐਵੀਡੈਂਸ ਬੇਸਡ ਤਫਤੀਸ਼ ਨੂੰ ਅੱਗੇ ਵਧਾਉਣ ਲਈ ਅਸੀਂ ਤੁਹਾਡੇ ਤੋਂ ਸਹਿਯੋਗ ਦੀ ਅਪੀਲ ਕਰਦੇ ਹਾਂ। ਨਾਲੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਐਦਾਂ ਹੀ ਆਪਾਂ ਜਿਹੜਾ ਪੁਲਿਸ ਦਾ ਸਹਿਯੋਗ ਕਰਾਂਗੇ ਤੇ ਆਪਾਂ ਮਾੜੇ ਬੰਦੇ ਆ ਜਿਨ੍ਹਾਂ ਨੇ ਗਲਤੀ ਕੀਤੀ ਹੈ ਉਹਨਾਂ ਨੂੰ ਛੇਤੀ ਫੜਨ 'ਚ ਅਸੀਂ ਕਾਮਯਾਬ ਹੋਵਾਂਗੇ। ਤੇ ਜੇ ਸਾਡੀ ਸ਼ਕਤੀਆਂ ਇੱਥੇ ਕਿਸੇ ਹੋਰ ਸਾਈਡ ਤੇ ਲੱਗ ਜਾਂਦੀ ਹੈ ਤੇ ਸਾਡੇ ਕੰਮ ਕਰਨ ਦੀ ਸਪੀਡ ਜਿਹੜੀ ਘਟ ਜਾਣੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪ੍ਰਸ਼ਾਸਨ ਦਾ, ਪੁਲਿਸ ਦਾ ਪੂਰਾ ਸਹਿਯੋਗ ਦਿਓ। ਅਸੀਂ ਦਿਨ ਰਾਤ ਇੱਕ ਕਰਕੇ ਛੇਤੀ ਤੋਂ ਛੇਤੀ ਦੋਸ਼ੀ ਬੰਦੇ ਹੈਗੇ ਆ ਉਹਨਾਂ ਨੂੰ ਫੜਾਂਗੇ। ਤੇ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਪੱਧਰ ਤੇ ਜਿਹੜਾ ਕੋਈ ਵੀ ਭਰਾ ਭੈਣ ਅਫਵਾਹਾਂ ਨਾ ਫੈਲਾਣ ਕਿ ਜੀ ਐਦਾਂ ਹੋ ਗਿਆ ਜੀ, ਉੱਦਾਂ ਹੋ ਗਿਆ ਜੀ। ਸੰਬੰਧਿਤ ਤੁਹਾਡੇ ਪੁਲਿਸ ਅਫਸਰ, ਤੁਹਾਡੇ ਪ੍ਰਸ਼ਾਸਨਿਕ ਅਫਸਰ ਤੁਹਾਡੇ ਨਾਲ ਹੀ ਖਲੋਤੇ ਹੈ, ਉਹਨਾਂ ਨਾਲ ਗੱਲਬਾਤ ਕਰੋ। ਅਸੀਂ ਤੁਹਾਨੂੰ ਕਾਗਜ਼ ਤੇ ਚੀਜ਼ ਦਵਾਂਗੇ। ਕੱਲ ਨੂੰ ਜਿਹੜੀ ਸਜ਼ਾ ਕੋਰਟ 'ਚ ਕਰਾਣੀ ਉਹ ਵੀ ਅਸੀਂ ਕਰਾਉਣੀ ਆ।
ਅਸੀਂ ਉੱਥੇ ਖੜਾਂਗੇ। ਕਾਈਂਡਲੀ ਅਫਵਾਹਾਂ ਤੇ ਨਾ ਚਲਾਓ ਅਤੇ ਜੋ ਫੈਕਟ ਹੈਗਾ ਹੈ, ਅਸਲੀਅਤ, ਉਹਦੇ ਉੱਤੇ ਅਸੀਂ ਰਹੀਏ ਤੇ ਜੇ ਕੋਈ ਅਫਵਾਹ ਫੈਲਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਦੀ ਇਨਫੋਰਮੇਸ਼ਨ ਵੀ ਤੁਸੀਂ ਆਪਣੇ ਜਿਹੜੇ ਨਜ਼ਦੀਕੀ ਪੁਲਿਸ ਅਫਸਰ ਨਾਲ ਸਾਂਝੀ ਕਰੋ।
ਹਾਂਜੀ।
ਹਾਂਜੀ ਸਰ। ਕੋਈ ਨਹੀਂ, ਕੋਈ ਨਹੀਂ, ਹਾਂਜੀ ਸਰ।
ਹਾਂਜੀ, ਠੀਕ ਹੈ। ਹਾਂਜੀ ਸਰ, ਕੀ ਮਾਮਲਾ ਹੈ ਰਾਤ ਦਾ ਜਿਹੜਾ?
ਦੇਖੋ ਜੀ, ਕੱਲ ਸ਼ਾਮ ਨੂੰ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਜੋ ਮੇਹਲੀ ਗੇਟ ਦੇ ਵਿੱਚ ਇੱਕ ਗਊਸ਼ਾਲਾ ਹੈਗੀ, ਉਹਦੇ ਵਿੱਚ ਕੁਝ ਜੋ ਗਾਵਾਂ ਹੈਗੀਆਂ ਨੇ, ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਅ, ਤਾਂ ਡੈਥ ਰਿਪੋਰਟ ਹੋਣੀ ਸ਼ੁਰੂ ਹੋਈ। ਤਾਂ ਇਮੀਡੀਏਟਲੀ ਅਸੀਂ ਬੜੀ ਅ, ਬਿਨਾਂ ਕਿਸੇ ਡਿਲੇ ਦੇ ਅ, ਸਾਡਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਸਾਡੀ ਜੋ ਮੈਡੀਕਲ ਟੀਮਾਂ ਇੱਥੇ ਗਊਸ਼ਾਲਾ ਪਹੁੰਚ ਗਈਆਂ ਸੀ, ਇਮੀਡੀਏਟਲੀ ਪਹੁੰਚ ਗਈਆਂ ਸੀਗੀਆਂ। ਪਹੁੰਚਣ ਦੇ ਬਾਅਦ ਅਸੀਂ ਇਲਾਜ ਵੀ, ਹੁਣ ਵੀ ਟੀਮਾਂ ਲੱਗੀਆਂ ਹੋਈਆਂ ਸਾਰੇ, ਜੋ ਜੋ ਇਹੋ ਜਿਹੀ ਗਾਵਾਂ ਹੈਗੀਆਂ ਜਿਨ੍ਹਾਂ ਦੀ ਤਬੀਅਤ ਖਰਾਬ ਹੈ, ਉਹਨਾਂ ਤੋਂ ਬੈਸਟ ਤੋਂ ਬੈਸਟ ਇਲਾਜ ਕਰਵਾਇਆ ਜਾ ਰਿਹਾ। ਔਰ ਬੜੀ ਮੰਦਭਾਗੀ ਗੱਲ ਇਹ ਹੋਈ ਕਿ ਤਕਰੀਬਨ ਬਾਈ ਗਾਵਾਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਦੀ ਅਨਫੋਰਚੂਨਟਲੀ ਤਬੀਅਤ ਖਰਾਬ ਹੋਣ ਕਰਕੇ ਡੈਥ ਹੋ ਗਈ। ਤਾਂ ਉਹਨਾਂ ਦਾ ਪੋਸਟਮਾਰਟਮ ਵੀ ਅਸੀਂ ਲੁਧਿਆਣਾ ਤੋਂ ਕਰਾ ਰਹੇ ਹਾਂ ਤਾਂ ਕਿ ਜੋ ਸਾਰੀ ਹਕੀਕਤ ਹੈ, ਜੋ ਤੱਥ ਹੈ, ਉਹ ਸਾਹਮਣੇ ਆ ਜਾਣ। ਔਰ ਇਹਦੇ ਬਾ- ਇਹਦੇ ਸੰਬੰਧ ਦੇ ਵਿੱਚ ਇੱਕ ਹੋਰ ਗੱਲ ਮੈਂ ਦੱਸਣਾ ਚਾਹਾਂਗਾ ਕਿ ਔਰ ਵੀ ਜੋ ਇਹਦੇ ਐਂਗਲ ਨੇ, ਉਹਦੀ ਤਫਤੀਸ਼ ਵੀ ਬੜੀ ਡਿਟੇਲ ਦੇ ਵਿੱਚ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਹੀ ਹੈਗੇ ਮੇਰੇ, ਤਾਂ ਹਰ ਐਂਗਲ ਤੇ ਇਹਨੂੰ ਦੇਖਿਆ ਜਾ ਰਿਹਾ, ਹਰ ਐਂਗਲ ਇਹਦੇ ਵਿੱਚ ਵਿਚਾਰਿਆ ਜਾ ਰਿਹਾ ਔਰ ਜੋ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ, ਐਜ਼ ਪਰ ਰੂਲਸ ਜੋ ਵੀ ਇਹਦੇ ਵਿੱਚ ਕਾਰਵਾਈ ਬਣਦੀ ਹੋਈ, ਅਸੀਂ ਕਰਾਂਗੇ।
ਜੇ ਜੇ ਕਿਹੜੀ ਵਸਤੂ ਹੈਗੀ ਜਿਹੜੀ ਅ, ਦਿੱਤੀ ਗਈ ਸੀ ਚਾਰੇ ਚ ਮਿਲਾ ਕੇ?
ਦੇਖੋ ਜੀ, ਉਹ ਇਸ ਹਾਲ ਦੀ ਘੜੀ ਦੇ ਵਿੱਚ ਨਹੀਂ ਅਸੀਂ ਕੁਝ ਕਹਿ ਸਕਦੇ, ਕਿਉਂਕਿ ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ, ਬੇਨਤੀ ਕੀਤੀ ਹੈ ਕਿ ਹਰ ਚੀਜ਼ ਦੀ ਤਹਿ ਤੱਕ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਦੋਂ ਤੱਕ ਪ੍ਰੋਪਰ ਰਿਪੋਰਟ ਨਹੀਂ ਆ ਜਾਂਦੀ, ਉਸ ਟਾਈਮ ਤੱਕ ਮੈਨੂੰ ਲੱਗਦਾ ਹੈ, ਅ, ਆਪਾਂ ਕੋਈ ਗੱਲ ਸ਼ੇਅਰ ਨਾ ਕਰੀਏ। ਨਾਲ ਦੀ ਨਾਲ ਮੈਂ ਤੁਹਾਡੇ ਰਾਹੀਂ ਵੀ ਇਹ ਬੇਨਤੀ ਕਰਾਂਗਾ, ਕਿਸੇ ਵੀ ਕਿਸੇ ਵੀ ਅਫਵਾਹ ਤੇ ਆਪਾਂ ਨਾ ਜਾਈਏ, ਆਪਾਂ ਪ੍ਰੋਪਰ ਰਿਪੋਰਟ ਆਉਣ ਦੀ ਵੇਟ ਕਰੀਏ। ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹਰ ਐਂਗਲ ਨੂੰ ਵਿਚਾਰ ਰਿਹਾ ਔਰ ਜੋ ਵੀ ਤੱਥ ਹੋਏ ਸਾਰਿਆਂ ਨਾਲ ਜ- ਸਾਂਝੇ ਕੀਤੇ ਜਾਣਗੇ ਔਰ ਜੋ ਬਣਦੀ ਕਾਰਵਾਈ ਹੋਈ ਅਸੀਂ ਕਰਾਂਗੇ।
ਸੀਸੀਟੀਵੀ ਲੱਗੇ ਹੋਏ ਸੀ ਜੀ ਗਊਸ਼ਾਲਾ 'ਚ?
ਹਾਂਜੀ, ਸੀਸੀਟੀਵੀ ਲੱਗੇ ਹੋਏ ਸੀਗੇ ਔਰ ਜੋ ਅ, ਪੁਲਿਸ ਵਿਭਾਗ ਹੈ, ਉਹਨਾਂ ਵੱਲੋਂ ਸਾਰੀ ਉਹਨੂੰ ਉਹਦੀ ਜੋ ਡਿਟੇਲਸ ਹੈ ਸੀਸੀਟੀਵੀ ਦੀ, ਉਹ ਵੀ ਉਹਨਾਂ ਵੱਲੋਂ ਕੈਪਚਰ ਕਰ ਲਿੱਤੀ ਗਈ ਹੈ ਔਰ ਹਰ ਪਹਿਲੂ ਵਿਚਾਰਿਆ ਜਾ ਰਿਹਾ।
ਡੀ ਸਾਹਿਬ, ਕਿੰਨੀਆਂ ਟੋਟਲ ਗਾਵਾਂ ਇਸ ਟਾਈਮ ਜਿਹੜੀ ਡੈਥ ਹੋ ਚੁੱਕੀ ਹੈ ਤੇ ਕਿੰਨੀਆਂ ਅ, ਇਲਾਜ ਚੱਲਦਾ ਪਿਆ?
ਦੇਖੋ ਜੀ, ਬਾਈ ਗਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਡੈਥ ਰਿਪੋਰਟ ਹੋਈ ਹੈ, ਅਠਾਰਾਂ ਕੱਲ੍ਹ ਸੀਗੀ, ਚਾਰ ਅੱਜ ਅੱਜ ਹੋਈਆਂ। ਤਾਂ ਉਹਨਾਂ ਸਾਰਿਆਂ ਦਾ ਅਸੀਂ ਜਿਵੇਂ ਮੈਂ ਦੱਸਿਆ ਟੈਸਟਿੰਗ ਔਰ ਪੋਸਟਮਾਰਟਮ ਅਸੀਂ ਕਰਵਾ ਰਹੇ ਹਾਂ ਔਰ ਜਦੋਂ ਹੀ ਜੋ ਰਿਪੋਰਟ ਆਉਂਦੀ ਹੈ, ਉਹ ਸਾਂਝੀ ਕਰਾਂਗੇ।
ਪੁੱਛ ਗਿੱਛ ਲਈ ਕਿੰਨੇ ਬੰਦੇ ਹਿਰਾਸਤ ਚ ਲਏ ਆ?
ਉਹ ਮਾਨਯੋਗ ਐਸਐਸਪੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੇਣਗੇ।
ਲੋਕ ਕਿਤੇ, ਕਿਉਂਕਿ ਐਫ ਆਈ ਆਰ ਲਾਂਚ ਕਰਤੀ ਉਹਨਾਂ।
ਦੱਸੋ ਜੀ ਮਾੜਾ ਜਿਹਾ।
ਇਮੀਡੀਏਟਲੀ ਕਾਰਵਾਈ ਕਰਦੇ ਹੋਏ ਰਾਤ ਨੂੰ ਹੀ ਜਿਹੜਾ ਅ, ਪਰਚਾ ਜਿਹੜਾ ਦਰਜ ਕਰ ਲਿਆ ਸੀ, ਸੱਤ ਧਾਰਾਵਾਂ ਜਿਹੜੇ ਦੋ ਸੌ ਨੜਿੰਨਵੇਂ, ਤਿੰਨ ਸੌ ਪੱਚੀ ਤੇ Prevention of Animal Cruelty Act ਦੇ ਤਹਿਤ ਪਰਚਾ ਦਿੱਤਾ ਗਿਆ ਹੈ। ਅ, ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਜਿਹੜੀ ਲੋਕਲ ਤੇ ਸਹਾਇਤਾ ਦੇ ਨਾਲ ਜਿਹੜਾ ਸ਼ਨਾਖਤ ਜਿਹੜੀ ਕੀਤੀ ਜਾ ਰਹੀ ਹੈ ਤੇ ਉਹਨਾਂ ਨਾਲ ਜਿਹੜੀ ਡੂੰਘਾਈ ਨਾਲ ਅਸੀਂ ਅ, ਜਿਹੜੀ ਪੁੱਛ ਪੜਤਾਲ ਜਿਹੜੀ ਕਰ ਰਹੇ ਹਾਂ।
ਕੋਈ ਲੇਡੀਜ਼ ਜੈਂਟਸ ਦਾ ਕੋਈ ਆ ਰਿਹਾ ਹੈਗਾ ਵੀ ਕੋਈ ਦੋ ਜਣੇ ਇੱਥੇ ਉਸ ਸਮੇਂ ਦੇ ਵਿੱਚ ਪੁੱਜੇ ਸੀ, ਜਿਨ੍ਹਾਂ ਵੱਲੋਂ ਇਹ ਹਰਕਤ ਕੀਤੀ ਗਈ ਹੈ?
ਅ, ਜਿਹੜੇ ਕਿ ਸੀਸੀਟੀਵੀ ਕੈਮਰੇ 'ਚ, ਜਿਵੇਂ ਕਿ ਮੈਂ ਦੱਸਿਆ, ਸ਼ਨਾਖਤ ਕਰਕੇ ਜੋ ਬੰਦੇ ਆ ਰਹੇ ਆ, ਉਹਨਾਂ ਨਾਲ ਜਿਹੜੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਅ, ਤੇ ਜਿੱਦਾਂ ਹੀ ਕੋਈ ਤੱਥ ਸਾਹਮਣੇ ਆਉਂਦੇ, ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਜਿਹੜਾ ਇਹ- ਇਸ ਇਸ ਚੀਜ਼ ਨੂੰ ਇਦਾਂ ਵੀ ਦੇਖਿਆ ਜਾ ਸਕਦਾ ਵੀ ਮੈਨੇਜਮੈਂਟ ਦੀ ਜਿਹੜੀ ਉਹ ਪੂਰੇ ਪ੍ਰਬੰਧ ਨਹੀਂ ਸੀ, ਕਿਉਂਕਿ ਇਹ ਜਿਹੜਾ ਸੈਕਸ਼ਨ ਹੈ ਵਿਦਆਊਟ ਮਿਲਕ ਵਾਲਾ ਸੈਕਸ਼ਨ ਸੀਗਾ ਜੀ। ਜਿਹੜੀਆਂ ਤਾਂ ਦੁਧਾਰੂ ਗਾਈਆਂ ਉਹ ਇਸ ਸੈਕਸ਼ਨ 'ਚ ਸੀ, ਇੱਧਰ ਉਹ ਸੀ। ਇਹਦੇ ਵੱਲ ਮੈਨੇਜਮੈਂਟ ਵੱਲੋਂ ਇੱਕ ਜਗ੍ਹਾ ਗਊਆਂ ਰੱਖੀਆਂ ਤਾਂ ਗਈਆਂ, ਲੇਕਿਨ ਉਹਨਾਂ ਦਾ ਇਹਨਾਂ ਵੱਲ ਬ- ਉਹਨਾਂ ਦੀ ਜਿਹੜੀ ਕੇਅਰ ਟੇਕ ਉਹ ਪ੍ਰੋਪਰ ਨਹੀਂ ਸੀ। ਜਿਹੜੀ ਅਣਗਹਿਲੀ ਹੋਈ ਹੈ, ਕੋਈ ਬੰਦਾ ਉੱਦਾਂ ਹੀ ਅੰਦਰ ਵੜ ਗਿਆ ਜੀ।
ਬਿਲਕੁਲ, ਇਸ ਇਸ ਵਕਤ ਅਸੀਂ ਕਿਸੇ ਵੀ ਇੱਦਾਂ ਦੇ ਸਿੱਟੇ ਤੇ ਨਹੀਂ ਪਹੁੰਚ ਸਕਦੇ, ਕਿਉਂਕਿ ਅਜੇ ਤੱਕ ਸਾਨੂੰ ਕਾਜ਼ ਆਫ ਡੈਥ the he clarity ਨਹੀਂ ਹੈਗੀ ਹੈ। ਪੋਸਟਮਾਰਟਮ ਹੋਣ ਉਪਰੰਤ ਐਗਜ਼ੈਕਟ ਕਾਜ਼ ਆਫ ਡੈਥ, ਮੌਤ ਕਿਵੇਂ ਹੋਈ ਹੈ, ਉਹਦੀ ਕਲੈਰਿਟੀ ਹੋਏਗੀ। ਉਹਦੇ ਬਾਅਦ ਹੀ ਆਪਾਂ ਜਿਹੜੀ ਅਗਲੀ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਉਹਦੇ ਬਾਅਦ ਹੀ ਅਸੀਂ ਫਾਲਟ ਫਾਈਂਡਿੰਗ ਜਾਂ ਕਿਹਦੀ ਗਲਤੀ ਸੀਗੀ, ਉਹਦੇ ਬਾਰੇ ਅਸੀਂ ਕੁਝ ਕਹਿ ਸਕਦੇ ਹਾਂ।
ਸਰ, ਜਿਹੜਾ ਹਿੰਦੂ ਸੰਗਠਨਾਂ ਵੱਲੋਂ ਜਿਹੜਾ ਬਾਜ਼ਾਰ ਬੰਦ ਕਰਾਇਆ ਗਿਆ, ਹੁਣ ਕਿੱਦਾਂ ਖੋਲ੍ਹਿਆ ਜਾਏਗਾ?
ਅ, ਉਹਨਾਂ ਨੂੰ ਅਸੀਂ ਜਿਹੜੀ ਅਪੀਲ ਕੀਤੀ ਹੈਗੀ ਹੈ ਕਿ ਅ, ਅਤੇ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਹੈਗਾ ਹੈ ਕਿ ਉਹ ਜ਼ਬਰਦਸਤੀ ਕਿਸੇ ਦੀ ਜਿਹੜੀ ਕੋਈ ਵੀ ਕੰਮ ਹੈਗਾ ਹੈ, ਉਹਨੂੰ ਜਿਹੜਾ ਬੰਦ ਨਹੀਂ ਕਰਾਣਗੇ।
ਹੂੰ ਹੂੰ
ਬਾਕੀ ਜੋ ਲੋਕ ਆਪਣੀ ਮਰਜ਼ੀ ਨਾਲ ਜਿਹੜਾ ਬੰਦ ਕਰਨਾ ਚਾਹੁੰਦੇ ਹੈ ਤੇ ਆ ਜਿਹੜਾ ਸੰਗਠਨ ਹੈਗੇ ਆ, ਉਹਨਾਂ ਨੇ ਕਿਹਾ ਉਹੀ ਕਰ ਰਹੇ ਨੇ।
ਜੀ ਜੀ।
ਬਾਕੀ ਜਿਹੜੇ ਲੋਕ ਹੈਗੇ ਆ, ਜੋ ਖੋਲ੍ਹਣਾ ਚਾਹੁੰਦੇ ਹੈਗੇ ਆ, ਉਹ ਆਪਣਾ ਕੰਮ ਕਰ ਸਕਦੇ।
ਕੀ ਸਰ, ਐਫ ਆਈ ਆਰ ਦਰਜ ਹੋ ਚੁੱਕੀ ਹੁਣ ਇਸ ਟਾਈਮ ਤੱਕ?
ਐਫ ਆਈ ਆਰ, ਜਿਵੇਂ ਮੈਂ ਦੱਸਿਆ, ਰਾਤ ਨੂੰ ਹੀ ਜਿਹੜੀ ਸਖਤ ਧਾਰਾਵਾਂ ਤਹਿਤ ਜਿਹੜੀ ਦਰਜ ਕਰ ਦਿੱਤੀ ਗਈ ਹੈ ਤੇ ਤਫਤੀਸ਼ ਉਹਦੀ ਸ਼ੁਰੂ ਕਰ ਦਿੱਤੀ ਗਈ ਹੈ।
ਦੇ ਵਿੱਚ ਚੌਵੀ ਗਾਈਆਂ ਸ਼ਹੀਦ ਹੋਈਆਂ। ਕਿਸੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ। ਉਸ ਦੇ ਰੋਸ ਵਜੋਂ ਅੱਜ ਪੂਰਾ ਫਗਵਾੜਾ ਇੱਥੇ ਗਊਸ਼ਾਲਾ ਇਕੱਠਾ ਹੋਇਆ। ਸਾਰੇ ਬਾਜ਼ਾਰਾਂ ਵਾਲੇ, ਸਾਰੇ ਭਰਾ ਸਾਰੇ ਇਕੱਠੇ ਹੋਏ ਆ, ਹਿੰਦੂ ਸਮਾਜ, ਸਿੱਖ ਸਮਾਜ, ਔਰ ਇੱਥੇ ਪ੍ਰਸ਼ਾਸਨ ਆਇਆ। ਪ੍ਰਸ਼ਾਸਨ ਨੇ ਸਾਡੇ ਕੋਲੋਂ ਵੀਰਵਾਰ ਸ਼ਾਮ ਤੱਕ ਦਾ ਸਮਾਂ ਮੰਗਿਆ ਵੀ ਵੀਰਵਾਰ ਸ਼ਾਮ ਤੱਕ ਅਸੀਂ ਦੋਸ਼ੀਆਂ ਨੂੰ ਵੀ ਫੜਾਂਗੇ ਔਰ ਸਾਰੀ ਬਣਦੀ ਕਾਰਵਾਈ ਜਿਹੜੀ ਆ ਪੂਰੀ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਇਹ ਕਿਹਾ ਵੀ ਸਾਨੂੰ ਜਲਦ ਤੋਂ ਜਲਦ ਦੋਸ਼ੀ ਗ੍ਰਿਫਤਾਰ ਕਰਕੇ ਦੱਸੋ, ਔਰ ਉਹਨਾਂ ਨੇ ਵੀਰਵਾਰ ਦਾ ਸਮਾਂ ਮੰਗਿਆ। ਅਸੀਂ ਅੱਜ ਬਾਜ਼ਾਰ ਸਾਡੇ ਬੰਦ ਰਹਿਣਗੇ ਫਗਵਾੜੇ ਦੇ, ਔਰ ਵੀਰਵਾਰ ਨੂੰ ਅਸੀਂ ਸ਼ਾਮ ਨੂੰ ਪੰਜ ਵਜੇ ਜੇ ਪ੍ਰਸ਼ਾਸਨ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਦਿੰਦਾ ਆ, ਠੀਕ ਆ, ਨਹੀਂ ਤਾਂ ਪੰਜ ਵਜੇ ਵੀਰਵਾਰ ਨੂੰ ਅਸੀਂ ਫੇਰ ਇਸੇ ਜਗ੍ਹਾ ਤੇ ਇਕੱਠੇ ਹੋਵਾਂਗੇ, ਅੱਗੇ ਦੀ ਰਣਨੀਤੀ ਤਿਆਰ ਕਰਾਂਗੇ। ਗਊ ਮਾਤਾ ਕੀ ਜੈ।